ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਬੀਤੇ ਦਿਨੀਂ ਸੂਬੇ ਭਰ 'ਚ ਆਏ ਭਿਆਨਕ ਹੜ੍ਹ ਨਾਲ ਜਿੱਥੇ ਹਜ਼ਾਰਾਂ ਏਕੜ ਫਸਲਾਂ ਬਰਬਾਦ ਹੋਈਆਂ, ਉੱਥੇ ਲੋਕਾਂ ਦੇ ਘਰ-ਬਾਰ ਵੱਡੀ ਪੱਧਰ ਤੇ ਨੁਕਸਾਨੇ ਗਏ। ਇਸ ਮੌਕੇ ਜਿੱਥੇ ਪ੍ਰਸ਼ਾਸਨ ਤੇ ਸਰਕਾਰਾਂ ਲੋਕਾਂ ਦੇ ਕੰਮ ਨਹੀਂ ਆਈਆਂ, ਉੱਥੇ ਵੱਖ-ਵੱਖ ਸੰਪਰਦਾਵਾਂ ਦੇ ਮਹਾਂਪੁਰਖਾਂ ਤੇ ਕਾਰ ਸੇਵਾ ਵਾਲੇ ਬਾਬਿਆਂ ਨੇ ਜਿੱਥੇ ਵੱਡੀਆਂ ਸੇਵਾਵਾਂ ਨਿਭਾਈਆਂ, ਉੱਥੇ ਉਹਨਾਂ ਵੱਲੋਂ ਬੰਨ੍ਹ ਪੂਰਨ ਦੀਆਂ ਸੇਵਾਵਾਂ ਵੀ ਨਿਭਾਈਆਂ ਗਈਆਂ। ਸੂਬੇ ਭਰ 'ਚ ਸਭ ਤੋਂ ਵੱਡੀ ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ ਬਾਬਾ ਸੁੱਖਾ ਸਿੰਘ ਹੋਰੀਂ ਜਿੱਥੇ ਵੱਖ-ਵੱਖ ਟੁੱਟੇ ਬੰਨ੍ਹਾਂ ਨੂੰ ਬੰਨ੍ਹਣ ਲਈ ਉਹਨਾਂ ਦੀ ਸੰਪਰਦਾਵਾਂ ਦੇ ਸੰਗਤਾਂ ਤੇ ਜਥੇਦਾਰਾਂ ਨੇ ਵੱਡਾ ਯੋਗਦਾਨ ਪਾਇਆ, ਉੱਥੇ ਬਾਬਾ ਸੁੱਖਾ ਸਿੰਘ ਹੋਰਾਂ ਵੱਲੋਂ ਹੱਥੀਂ ਸੇਵਾਵਾਂ ਵੀ ਕੀਤੀਆਂ ਗਈਆਂ, ਜਿਸ ਨੂੰ ਲੈ ਕੇ ਵੱਡੇ ਪੱਧਰ ਦੀਆਂ ਚਰਚਾਵਾਂ ਸੂਬੇ ਭਰ ਵਿੱਚ ਜਾਰੀ ਹਨ। ਅੱਜ ਘੋਨੇਵਾਲਾ ਬੰਨ੍ਹ ਤੇ ਪਹੁੰਚੇ ਐਮਪੀ ਗੁਰਜੀਤ ਸਿੰਘ ਔਜਲਾ ਵੱਲੋਂ ਅਤੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਬਾਬਾ ਸੁੱਖਾ ਸਿੰਘ ਹੋਰਾਂ ਦੀ ਪ੍ਰਸ਼ੰਸਾ ਕੀਤੀ ਗਈ। ਇਸ ਸੰਬੰਧੀ ਸਾਡੇ ਪ੍ਰਤੀਨਿਧੀ ਭਗਤ ਸਿੰਘ ਸੰਧੂ ਦੀ ਵਿਸ਼ੇਸ਼ ਰਿਪੋਰਟ ਵੇਖੀਏ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, ਫੇਸਬੁੱਕ ਤੇ ਚੈੱਕ ਕਰਕੇ ਜ਼ਰੂਰ ਕਰੋ। ਧੰਨਵਾਦ।
ਆਪ ਜੀ ਨਾਲ ਕਰ ਰਿਹਾ ਸਾਂ। ਇਕਨਾ ਵੰਡਿਆ ਕਾਂਚੀ ਤਾਂਬਾ, ਇਕਨਾ ਲੌਂਗ ਸੁਪਾਰੀ, ਸੰਤਨ ਵੰਡਿਓ ਨਾਮ ਗੋਬਿੰਦ ਕਾ। ਆਪਾਂ ਕਈ ਵਾਰੀ ਪੜ੍ਹਦੇ ਹਾਂ ਲਾਭ ਲੋਕੀ ਕਰਦੇ ਆ,
ਵਾਲੇ ਨਾਮ ਵੰਡਿਆ।
ਕਾਂਚੀ ਤਾਂਬੇ ਦਾ ਵਪਾਰ ਲੋਕੀ ਕਰਦੇ ਆ,
ਵਾਲੇ ਨਾਮ ਵੰਡਿਆ।
ਇਕਨਿਆਂ ਵੰਡਿਆ ਕਾਂਚੀ ਤਾਂਬਾ, ਇਕਨਾ ਲੌਂਗ ਸੁਪਾਰੀ, ਸੰਤਨ ਵੰਡਿਓ ਨਾਮ ਗੋਬਿੰਦ ਕਾ। ਸੰਤਨ ਵੰਡਿਓ ਨਾਮ ਗੋਬਿੰਦ ਕਾ। ਮੂਰਤ ਦਾ, ਮੂਰਤ ਦਾ, ਮਨ ਮੈਂ ਧਰੀਏ ਧਿਆਨ ਗੁਰਾਂ ਦੀ ਮੂਰਤ ਦਾ।
ਮਨ ਮੈਂ ਧਰੀਏ ਧਿਆਨ ਗੁਰਾਂ ਦੀ ਮੂਰਤ ਦਾ। ਮਨ ਮੈਂ ਧਰੀਏ
ਮੂਰਤ ਦਾ, ਮਨ ਮੈਂ ਧਰੀਏ ਧਿਆਨ ਗੁਰਾਂ ਦੀ ਮੂਰਤ ਦਾ, ਮੂਰਤ ਦਾ, ਮਨ ਮੈਂ ਧਰੀਏ ਧਿਆਨ ਗੁਰਾਂ ਦੀ ਮੂਰਤ ਦਾ।
ਧਿਆਨ ਗੁਰਾਂ ਦੀ, ਮਨ ਮੈਂ ਧਰੀਏ ਧਿਆਨ ਗੁਰਾਂ ਦੀ ਮੂਰਤ ਦਾ।
ਇਹਨੂੰ ਸਾਰੀਆਂ ਮਿਲ ਜਾਂਦੀਆਂ।
ਧਰੀਏ ਧਿਆਨ ਗੁਰਾਂ ਦੀ ਮੂਰਤ ਦਾ। ਮੂਰਤ ਦਾ,
ਲੈ ਕੇ ਆ ਜਿਹੜੀ ਫੋਟੋ ਜਿਹੜੀ ਹੈ।
ਮੂਰਤ ਦਾ, ਮਨ ਮੈਂ ਧਰੀਏ।
ਜਾਂਦੇ ਤਾਂ ਸ਼ਾਇਦ ਤਬਾਹੀ ਹੋਰ ਜ਼ਿਆਦਾ ਹੁੰਦੀ।
ਦੇਖੋ, ਇਹ ਬੜੀ ਵੱਡੀ ਇੱਕ ਤਰਾਸਦੀ ਹੈ ਕਿ ਜਿਨ੍ਹਾਂ ਨੂੰ ਕੰਮ ਕਰਨਾ ਚਾਹੀਦਾ, ਜਦੋਂ ਉਹ ਜਾ ਕੇ ਇਹਨਾਂ ਅੱਗੇ ਹੱਥ ਜੋੜਦੇ ਨੇ, ਤੇ ਮੈਂ ਤੇ ਕਿਹਾ ਬਹਾ ਵੀ ਇਹਨਾਂ ਨੂੰ ਹੀ ਦਿਓ ਚੇਅਰਾਂ ਤੇ। ਆਪਾਂ ਕੀ ਕਰਨਾ ਫਿਰ ਜੇ ਆਪਾਂ ਪੰਜਾਬ ਹੀ ਨਹੀਂ ਚਲਾ ਸਕਦੇ? ਤੁਹਾਡਾ ਫਰਜ਼ ਬਣਦਾ, ਇਹ ਤੇ ਮਹਾਂਪੁਰਸ਼ ਅਧਿਆਤਮਿਕ ਦੀ ਸੇਵਾ ਵਾਸਤੇ ਬਣੇ ਨੇ। ਪਰ ਇਹਨਾਂ ਦਾ ਸ਼ੁਕਰੀਆ ਕਿ ਇਹ ਜਿੱਥੇ ਅਧਿਆਤਮਿਕ ਸੇਵਾ ਕਰਦੇ ਨੇ, ਉੱਥੇ ਜਿਹੜੇ ਕੰਮ ਸੰਗਤ ਵਾਸਤੇ ਆ, ਉਹ ਵੀ ਮੋਢੀ ਹੋ ਕੇ ਕਰਦੇ ਨੇ। ਇਹ ਤੇ ਅਕਾਲ ਪੁਰਖ ਦੀ ਕਿਰਪਾ ਨਾਲ। ਪਰ ਮੈਂ ਇਸ ਗੱਲੋਂ, ਮੈਨੂੰ ਵੀ ਇਸ ਗੱਲ ਦਾ ਅਫਸੋਸ ਹੈ ਕਿ ਸਰਕਾਰ ਨੂੰ ਫੇਲ ਨਹੀਂ ਸੀ ਹੋਣਾ ਚਾਹੀਦਾ ਇਸ ਮਸਲੇ ਦੇ ਉੱਤੇ। ਸਰਕਾਰ ਨੂੰ ਆਪ ਦੇਖੋ, ਸਰਕਾਰ ਬਹੁਤ ਵੱਡਾ ਅਦਾਰਾ ਹੁੰਦਾ। ਅਸੀਂ ਕਹਿ ਦਿੰਦੇ ਬਾਬੇ ਕਾਰ ਸੇਵਾ ਕਰ ਰਹੇ ਨੇ, ਬਟ ਕਾਰ ਸੇਵਾ 'ਚ ਵੀ ਪਿੱਛੋਂ ਫੰਡਜ਼ ਰੇਜ਼ ਹੁੰਦੇ ਨੇ, ਸੰਗਤਾਂ ਦਸਵੰਧ ਦਿੰਦੀਆਂ ਨੇ, ਫੇਰ ਕਾਰ ਸੇਵਾ ਚੱਲਦੀ ਹੈ। ਕੋਈ ਕਹਿਣ ਨੂੰ ਮੁਫਤ ਹੁੰਦੀ ਹੈ ਲੋਕਾਂ ਵਾਸਤੇ, ਪਰ ਮੁਫਤ ਕੁਝ ਨਹੀਂ ਹੈਗਾ। ਟੋਕਰੀ ਮਿੱਟੀ ਦੀ ਵੀ ਇੱਥੋਂ ਪਹੁੰਚਾਉਣ ਤੇ ਪੈਸੇ ਲੱਗਦੇ ਨੇ। ਆਹ ਸੰਗਤਾਂ ਜਿਹੜੀਆਂ ਟਰਾਲੇ ਲੈ ਲੈ ਆਉਂਦੀਆਂ ਨੇ ਮਿੱਟੀ ਦੇ, ਥੋੜਾ ਹਜ਼ਾਰਾਂ ਰੁਪਈਏ ਦਾ ਤੇਲ ਲੱਗਣਾ ਹੈ। 1600 ਕਰੋੜ ਰੁਪਈਏ ਚੋਂ 1 ਰੁਪਈਆ ਵੀ ਖਾਧਾ, ਤੁਹਾਨੂੰ ਆਹ ਸੰਗਤ ਦਾ ਵੇਖ ਲਓ ਵੀ ਕਿੰਨੇ ਕਿੰਨੇ ਤੁਹਾਡੀਆਂ ਖਾਨਦਾਨਾਂ ਨੂੰ ਦੇਣੇ ਪੈਣੇ ਜੀ, ਜਿਸ ਬੰਦੇ ਨੇ ਇਹ ਇਹਨਾਂ ਲੋਕਾਂ ਦੇ ਪੈਸੇ ਖਾਧੇ। ਕਿਉਂਕਿ ਮੈਨੂੰ ਪਤਾ ਗਿਰਝਾਂ ਉਸੇ ਵੇਲੇ ਜਾਗ ਪੈਂਦੀ ਹੈ ਵੀ ਜਦੋਂ ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ, ਆਫਤ ਆਉਂਦੀ ਹੈ, ਆਪਦਾ ਜੋ ਅਫਸਰ ਭਾਲਦੇ ਨੇ। ਤੇ ਮੈਂ ਸਪਸ਼ਟ ਰੂਪ 'ਚ ਕਹਿਣਾ ਚਾਹੁੰਦਾ ਕਿ ਇਹੋ ਜਿਹਾ ਕੰਮ ਕੋਈ ਨਾ ਕਰਿਓ, ਨਹੀਂ ਤਾਂ ਅਸੀਂ ਸਪਸ਼ਟ ਰੂਪ ਦੇ ਵਿੱਚ ਤੁਹਾਡਾ ਚੰਗੀ ਤਰ੍ਹਾਂ ਡਟ ਕੇ ਵਿਰੋਧ ਕਰਾਂਗੇ। ਜਿਹੜੇ ਸੰਗਤ ਦੇ ਪੈਸੇ ਆ ਪੂਰਨ ਤੌਰ ਤੇ, ਦੇਖੋ, ਇਹ ਲੋਕ ਬਗੈਰ ਕਿਸੇ ਲਾਲਚ ਤੋਂ ਪੈਸੇ ਲਾ ਰਹੇ, ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹ ਪੈਸੇ ਪੂਰੇ ਪੂਰੇ, ਭਾਵੇਂ ਕੋਈ ਠੇਕੇਦਾਰ ਹੈ, ਭਾਵੇਂ ਕੋਈ ਅਫਸਰ ਹੈ, ਪੂਰੇ ਪੂਰੇ ਪੈਸੇ ਲਵਾ ਕੇ ਸੰਗਤ ਦੀ ਸੇਵਾ ਦਾ ਲਾਹਾ ਕਰੀਏ।
ਤਾਂ ਕਿ ਦੁਬਾਰਾ ਇਹੋ ਜਿਹੇ ਹਾਲਾਤ ਪੈਦਾ ਨਾ ਹੋਣ।
ਬਿਲਕੁਲ ਇਹੋ ਜਿਹੇ ਨਹੀਂ ਹੋਣੇ ਚਾਹੀਦੇ। ਜਿਹਦੇ 1600 ਕਰੋੜ ਸ਼ੁਰੂਆਤ ਹੈ ਤੇ ਮੇਰੇ ਖਿਆਲ ਦੇ ਨਾਲ ਜਿਹੜਾ 5 ਕਿਲੋਮੀਟਰ ਧੁੱਸੀ ਹੈ ਬਾਬਾ ਜੀ, ਜਿਹੜੀ ਬੰਨ੍ਹਣ ਵਾਲੀ ਫਾਰਵਰਡ, ਮੁਸ਼ਕਲ ਇਸ ਇਲਾਕੇ ਦੀ, ਉਹ ਜਿੰਨਾ ਚਿਰ ਉਹ ਨਹੀਂ ਬੱਝਦੀ, ਇਹ ਇਲਾਕਾ ਇਸ ਆਪਦਾ ਦੇ ਨਾਲ ਕਦੀ ਡਿੱਗਣਾ ਹੈ, ਕਦੀ ਉੱਠਣਾ ਹੈ, ਇਹ ਮੁਸ਼ਕਲ ਇੱਥੇ ਰਹਿਣੀ ਰਹਿਣੀ ਹੈ ਸਾਡੀ। ਉਹ ਅਸੀਂ ਸਰਕਾਰ ਨੂੰ ਬੇਨਤੀ ਮੈਂ ਬਾਰ-ਬਾਰ ਕਰ ਰਿਹਾ, ਹੁਣ ਪਾਰਲੀਮੈਂਟ 'ਚ ਵੀ ਰੱਖਾਂਗੇ। ਉਹ ਸੈਂਟਰ ਗਵਰਨਮੈਂਟ ਦਾ ਕੰਮ ਹੈ, ਉਹ ਫੰਡਸ ਵੱਡੇ ਦੇਵੇ। ਉਹ ਕਰੀਬ ਮੇਰੇ ਖਿਆਲ ਨਾਲ 500 ਕਰੋੜ ਦਾ ਪ੍ਰੋਜੈਕਟ ਹੋਊਗਾ, ਕਿਉਂਕਿ ਉਹਦੀ ਵੱਡਾ ਪ੍ਰੋਜੈਕਟ ਹੈ ਉਹ, ਕਿਉਂਕਿ ਉਹਦੀ ਪਹਿਲਾਂ ਤੇ ਲਾਈਨਿੰਗ ਕਰਨੀ ਪੈਣੀ ਹੈ, ਕੋਈ ਸ਼ੋਤਾ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਆਉਂਦੀ ਹੋਈ, ਉਹਨੂੰ ਵੀ ਕੁਝ ਦੇਣਾ ਪੈਣਾ। ਫਿਰ ਉਹਦੀ ਪੂਰਨ ਤੌਰ ਤੇ ਕੰਕਰੀਟ ਦੀ ਦੋਵਾਂ ਸਾਈਡਾਂ ਤੋਂ ਬੰਨ੍ਹ ਕੇ ਤੇ ਫਿਰ ਉਹ ਮਿੱਟੀ ਭਰਨਗੇ ਤੇ ਫਿਰ ਇਹ ਇਲਾਕੇ ਜਿਹੜੇ ਆ ਫਿਰ ਬਚ ਸਕਦੇ ਆ। ਨਹੀਂ ਤੇ ਦੂਜੀ ਗੱਲ ਸਭ ਤੋਂ ਵੱਡੀ ਬਾਬਾ ਜੀ, ਇੱਥੇ ਜਿਹੜੀ ਮੁਸ਼ਕਲ ਦੀ ਘੜੀ ਹੈ ਕਿ ਸਾਰੀਆਂ ਜਿਹੜੀਆਂ ਨੌਮਨੀਆਂ ਨੇ, ਜਿਹੜੀਆਂ ਸਾਰੀਆਂ ਜਿਹੜੀਆਂ ਆਪਣੇ ਸਕੀਆਂ ਨੇ, ਉਹ ਖਾਲਾਈ ਨਹੀਂ ਹੋ ਰਹੀ ਉਹਦੀ, ਤੇ ਮਤਲਬ ਜ਼ਿਮੀਂਦਾਰਾ ਅਸੀਂ ਵੀ ਉਹਨੂੰ ਵਾਹ ਲਿਆ ਏ। ਅੱਜ ਵੀ ਪਿੰਡ ਡੁੱਬੇ ਨੇ, ਤੁਸੀਂ ਕਿਤੇ ਲੋਧੀ ਗੁੱਜਰਾਂ ਜਾ ਕੇ ਆਇਓ ਜੀ, ਅੱਜ ਵੀ ਉੱਥੇ ਪਿੰਡ 10-10, 12-12 ਪਿੰਡ ਡੁੱਬੇ ਨੇ, ਕਿਉਂਕਿ ਪਾਣੀ ਨਿਕਲ ਨਹੀਂ ਰਿਹਾ। ਸੋ ਇਹ ਵੀ ਤਰਾਸਦੀ ਹੈ, ਸਰਕਾਰ ਨੂੰ ਇਹਦੇ ਵੱਲ ਪੂਰਾ ਗੰਭੀਰਤਾ ਨਾਲ ਧਿਆਨ ਦੇਣਾ।
ਬਾਬਾ ਜੀ, ਮਿਸ਼ਨ
ਦੇਖੋ, ਇਹਦੇ 'ਚ ਤੁਸੀਂ ਨਾ ਕਿਸੇ ਨੂੰ ਨਾਂਹ ਨਹੀਂ ਕੀਤੀ ਜਾ ਸਕਦੀ, ਕਿਉਂਕਿ ਹਰ ਇੱਕ ਦੀ ਆਪਣੇ ਮਨ ਦੀ ਇੱਛਾ ਹੈ, ਕੋਈ ਕਿਸੇ ਨੂੰ ਬੰਦਿਸ਼ ਨਾਲ ਨਹੀਂ ਆਇਆ। ਕਿ ਹਰ ਕੋਈ ਵੇਖੋ ਨਾ, ਆਹ ਕਰੋੜਾਂ ਕਿਲੋਮੀਟਰ ਦੂਰ ਤੋਂ ਰਸ਼ੀਆ ਤੋਂ ਸੰਗਤ ਆਈ, ਇਹ ਵੀ ਆਪਣਾ ਮਤਲਬ ਇਹ ਕਿਉਂਕਿ ਸਾਡੇ 'ਚ ਇੱਕ ਕੁਦਰਤ ਨੇ ਸਾਨੂੰ ਦਾਤ ਬਖਸ਼ੀ ਹੈ ਕਿ ਜਦੋਂ ਸਾਡੇ ਕਿਤੇ ਭੀੜ ਪੈਂਦੀ ਆ ਜਾਂ ਕਿਸੇ ਦੇ ਵੀ ਭੀੜ ਪੈਂਦੀ ਆ, ਇਹ ਕੌਮ ਇਸੇ ਤਰ੍ਹਾਂ ਹੀ ਖੜੀ ਹੋ ਜਾਂਦੀ, ਭਾਵੇਂ ਕਿਸੇ ਕੋਨੇ 'ਚ ਬੈਠੀ ਹੋਵੇ, ਉੱਦਾਂ ਭਾਵੇਂ ਸਾਲਾਂ ਬੱਧੀ ਨਾ ਇੱਥੇ ਹੁਣ ਘੋਨੇਵਾਲ ਪਿੰਡ ਕਿਸੇ ਨੇ ਵੇਖਣਾ ਸੀ, ਪਰ ਜਦੋਂ ਪਤਾ ਲੱਗਾ ਵੀ ਇੱਥੇ ਇੱਕ ਮੁਸ਼ਕਲ ਦੀ ਘੜੀ ਹੈ ਤੇ ਸੈਂਕੜੇ ਹਜ਼ਾਰਾਂ ਕਿਲੋਮੀਟਰ ਤੋਂ ਸੰਗਤ ਜਿਹੜੀ ਹੈ ਬਾਬਾ ਜੀ ਦੀ ਰਹਿਨੁਮਾਈ ਦੇ ਵਿੱਚ ਦਿਨ ਰਾਤ ਸੇਵਾ ਕਰਕੇ ਆ ਵੱਡੇ ਦੋ ਪਾੜ ਸੀ ਘੋਨੇਵਾਲ ਤੇ ਮਾਛੀ ਵਾਲੇ ਦੇ ਲਾਗੇ, ਜਿਹੜੇ ਰਸਤੇ ਬੰਦ ਸੀ ਉਹ ਇਹਨਾਂ ਪੂਰੇ
ਔਰ ਜਿੱਥੇ ਸਰਕਾਰਾਂ ਫੇਲ ਹੋ ਗਈਆਂ ਸੀ, ਉੱਥੇ ਸੰਤਾਂ
ਜਦੋਂ ਆਪਾਂ ਅਰਦਾਸ ਬੇਨਤੀ ਕਰਕੇ ਲੱਗਦੇ ਹਾਂ, ਫਿਰ ਕੰਮ ਬਹੁਤੇ ਵੱਡੇ ਨਹੀਂ ਹੁੰਦੇ, ਵੱਡੇ ਵੀ ਛੋਟੇ ਹੋ ਜਾਂਦੇ ਆਪਾਂ ਸਿੱਖ ਕੌਮ ਦਾ ਇਤਿਹਾਸ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ।
ਰਾਮ ਦਾ ਬਾਬਾ ਮੁਕਤ ਕਾ ਤੇ ਸੰਤ ਜੋ ਪਾਵਨ
ਜਦੋਂ ਆਪਾਂ ਅਰਦਾਸ ਬੇਨਤੀ ਕਰਕੇ ਲੱਗਦੇ ਹਾਂ, ਸੰਗਤਾਂ 'ਚ ਆਪਣੇ ਆਪ ਉਤਸ਼ਾਹ ਆ ਜਾਂਦਾ। ਉਤਸ਼ਾਹ ਨਾਲ ਜਿਹੜੇ ਅਗਾੜੀ ਕਾਰਜ ਸਾਰੇ ਉਹ ਲੀਕੇ ਪੈ ਜਾਂਦੇ ਆ।
ਨਾਮ
ਮਹਾਰਾਜ ਕਿਰਪਾ ਨਾਲ ਜਿਹੜੇ ਕੰਮ ਮਹੀਨੇ ਦੇ ਨੇ ਉਹ ਦਿਨਾਂ 'ਚ ਹੋ ਜਾਂਦੇ ਆ।
ਉਹ ਖਾਲੀ ਚੱਲੇ, ਉਹ ਖਾਲੀ ਚੱਲੇ ਨਾਮ ਤੋਂ ਬਿਨਾ, ਮਨ ਮੁਖ ਤੇ ਸਿੰਬਲ ਰੁੱਖ ਦੋਵੇਂ, ਖਾਲੀ ਚੱਲੇ ਨਾਮ ਬਿਨਾ।
ਸੋ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇੱਕ ਥਾਂ ਸੇਵਾ ਤੇ ਕਰ ਨਹੀਂ ਰਹੇ। ਆਪਾਂ ਗਾਰੇਵਾਲ, ਮਾਛੀ, ਸਾਂਗਰਾ, ਬਾਊਪੁਰ, ਸਭ ਤੋਂ ਪਹਿਲਾਂ ਜਿੱਥੇ ਬੰਨ੍ਹ ਟੁੱਟਾ ਬਾਊਪੁਰ ਫਿਰ ਜੋ ਮੜ੍ਹ ਤੋਂ ਲੈ ਕੇ ਪਟਿਆਲੇ ਤੱਕ ਤਕਰੀਬਨ 50 ਕਿਲੋਮੀਟਰ ਉੱਥੇ ਸਾਡੇ ਤਿੰਨ ਜਥੇਦਾਰਾਂ ਨੇ ਬੰਨ੍ਹ ਟੁੱਟਣ ਨਹੀਂ ਦਿੱਤੀ।
ਮੁਖ ਤੇ ਸਿੰਬਲ ਰੁੱਖ ਦੋਵੇਂ, ਖਾਲੀ ਚੱਲੇ ਨਾਮ ਤੋਂ ਬਿਨਾ, ਮਨ ਮੁਖ ਤੇ ਸਿੰਬਲ ਰੁੱਖ ਦੋਵੇਂ, ਖਾਲੀ ਚੱਲੇ
ਜਿੱਥੇ ਬੰਨ੍ਹ ਢਾਹ ਲੱਗਦੀ ਸੀ, ਅਸੀਂ ਉੱਥੇ 2 ਦਿਨ ਲਾਈਏ, 3 ਦਿਨ ਲਾਈਏ, ਬੋਰੀਆਂ ਲਾ ਕੇ ਅਸੀਂ ਕੋਈ ਲੀਕ 'ਚ ਰੋਕਦੇ ਰਹੇ ਹਾਂ। ਤਾਂ ਕਿ ਮਹਾਰਾਜ ਕਿਰਪਾ ਨਾਲ ਅੱਜ ਦੀ ਘੜੀ ਤੱਕ ਅਸੀਂ ਇੱਥੋਂ ਬੰਨ੍ਹ ਟੁੱਟਾ, 2023 ਬੰਨ੍ਹ ਟੁੱਟਾ ਸੀ, ਬਹੁਤ ਵੱਡਾ ਨੁਕਸਾਨ ਹੋਇਆ ਜੀ ਵਿੱਚ।
ਉਹ ਖਾਲੀ ਚੱਲੇ ਨਾਮ ਤੋਂ ਬਿਨਾ,
ਸੋ ਮਹਾਰਾਜ ਕਿਰਪਾ ਨਾਲ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਹੀ ਸਾਰੇ ਕਾਰਜ ਸੰਪੂਰਨ ਹੁੰਦੇ ਆ, ਇਕੱਲੇ ਇਨਸਾਨ ਦੇ ਵੱਸ ਦੀ ਗੱਲ ਨਹੀਂ। ਸੋ ਆਪਾਂ ਮਹਾਰਾਜ ਸਤਿਗੁਰੂ ਦਾ ਓਟ ਆਸਰਾ ਲੈ ਕੇ ਸਾਰੇ ਦੇ ਸਹਿਯੋਗ ਨਾਲ ਇਹ ਕਾਰਜ ਆਪਾਂ ਕਰਦੇ ਹਾਂ, ਮਹਾਰਾਜ ਆਪਾਂ ਸਫਲਤਾ ਬਖਸ਼ਿਸ਼ ਕਰਦੇ।
ਬਾਬਾ ਜੀ, ਹਲੇ ਜੰਗ ਜਾਰੀ ਹੈ, ਹਲੇ ਇਸ ਤੋਂ ਬਾਅਦ ਜ਼ਮੀਨਾਂ
ਅਸੀਂ ਜਥੇਦਾਰਾਂ ਡਿਊਟੀਆਂ ਲਗਾ ਰਹੇ ਹਾਂ ਵੀ ਜਿਹੜੇ ਤੁਹਾਡੇ ਲੋਕਲ ਪਿੰਡ ਵਾ, ਉਹਨਾਂ ਪਿੰਡਾਂ ਵਿੱਚ ਆਪ ਜਾਓ, ਜਿਨ੍ਹਾਂ ਪਰਿਵਾਰਾਂ ਦੀ ਜ਼ਮੀਨ ਬਰਬਾਦ ਹੋਈ ਆ, ਰੇਤਾ ਪਈ ਆ, ਉਹਨਾਂ ਦੇ ਨਾਮ ਜਿਹੜੇ ਨੋਟ ਕਰਕੇ ਸਾਡੇ ਤੱਕ ਪਹੁੰਚਾਏ ਜਾਣਗੇ।
ਨਾਮ ਨਾ ਜਪੇਂਗੀ ਜੀਭਾ ਮੇਰੀਏ, ਦਿਲੋਂ ਤਿਲ ਕੱਢੀ ਜਾਵੇਂਗੀ। ਜੇ ਤੂੰ ਨਾਮ ਨਾ ਜਪੇਂਗੀ ਜੀਭਾ ਮੇਰੀਏ, ਦਿਲੋਂ ਤਿਲ ਕੱਢੀ ਜਾਵੇਂਗੀ।
ਫਿਰ ਅਸੀਂ ਸੰਗਤ ਨਾਲ ਵਿਚਾਰ ਕਰਕੇ ਜਿਹਨੂੰ ਥਾਂ ਦੀ ਲੋੜ ਥਾਂ ਦੇਵਾਂਗੇ, ਬੀਜ ਦੀ ਲੋੜ ਬੀਜ ਦੇਵਾਂਗੇ, ਜਿਨ੍ਹਾਂ ਦੀ ਰੇਤਾ ਕੱਢਣ ਪੱਧਰ ਕਰਨਾ, ਜ਼ਮੀਨ ਪੱਧਰੀ ਕਰਾਂ, ਕਿਉਂਕਿ ਸਾਰਿਆਂ ਕੋਲ ਸਾਧਨ ਹੁੰਦੇ ਵੀ ਨਹੀਂ। ਹੋਰ ਵੀ ਕਈ ਲੋੜਾਂ, ਕਈਆਂ ਦੇ ਮਕਾਨ ਢੱਟ ਗਏ, ਹੁਣ ਇੱਕ ਬੀਬੀ ਆਈ ਜਾਂਦੀ, ਮੇਰਾ 2 ਕਰੋੜ ਦਾ ਰੁਪਈਆ ਲਾਇਆ ਤੇ ਮੇਰਾ ਮਕਾਨ ਢੱਟ ਗਿਆ। ਮੈਂ ਤੈਨੂੰ ਕਿਹਨੇ ਤੇਰੀ ਮਦਦ ਨਹੀਂ ਦਿੱਤੀ? ਆਂਹਦੀ 8 ਕੁ ਲੱਖ ਰੁਪਈਆ ਮੈਨੂੰ ਸਿਰਫ ਇੱਥੇ ਮਿਲਿਆ, ਇੱਥੇ ਲੋਕਲ ਹੀ ਹੁਣੇ ਰਾਹ 'ਚ ਮਿਲੇ ਸੀ। ਸੋ ਇਹ ਕਈ ਅਜੇ ਮੁਸ਼ਕਲਾਂ, ਪਾਣੀ ਆਇਆ, ਇੱਕ ਤਰ੍ਹਾਂ ਲੰਘ ਗਿਆ, ਜਿਹਦਾ ਨੁਕਸਾਨ ਹੋਣਾ ਹੋ ਗਿਆ। ਤੇ ਹੁਣ ਇਹ ਆ ਵੀ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਪਾਣੀ ਬਣਾ ਗਿਆ, ਉਹਨਾਂ ਨੂੰ ਆਪਾਂ ਨੂੰ ਵੇਖਣਾ ਪੈਣਾ ਵਾ, ਜ਼ਮੀਨੀ ਤੌਰ ਤੇ ਵੇਖ ਕੇ ਉਹਨਾਂ ਦੇ ਸਾਰੇ ਜਿਹੜੇ ਆ ਸੋਲੂਸ਼ਨ ਆਪਾਂ ਕੱਢਣੇ ਪੈਣੇ।